ਪਹਿਲੀ ਖਬਰ ਤੇ ਜੇਕਰ ਚੱਲੀਏ ਤਾਂ ਅੱਜ ਸਵੇਰ ਦੇ ਸਮੇਂ ਇੱਕ ਕਤਲ ਹੁੰਦਾ ਹੈ ਤੇ ਕਤਲ ਵੀ ਆਮ ਆਦਮੀ ਪਾਰਟੀ ਦੇ ਆਗੂ ਦਾ। ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ, ਜਿਸ ਸਮੇਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਉਹ ਬਾਹਰ ਆ ਰਿਹਾ ਸੀ ਲੱਕੀ ਓਬਰਾਏ ਨਾਮ ਦਾ ਸ਼ਖਸ। ਪਾਇਓ ਜਰਾ ਚਾਨਣਾ, ਇਹਨਾਂ ਘਟਨਾਵਾਂ ਨੂੰ ਕਿਵੇਂ ਵੇਖਿਆ ਜਾਵੇ ਜਦੋਂ ਪੰਜਾਬ 'ਚ ਸੱਤਾਧਾਰੀ ਲੋਕ ਸਟੇਜਾਂ ਤੋਂ ਥਾਪੀਆਂ ਮਾਰ-ਮਾਰ ਕਹਿ ਰਹੇ ਹੋਣ ਵੀ ਭਾਈ ਗੈਂਗਸਟਰ ਪੰਜਾਬ ਛੱਡ ਜਾਣ, ਨਹੀਂ ਤਾਂ ਬੜੀ ਬੜੀ ਬੁਰੀ ਹੋਊਗੀ। ਤੇ
ਜੀ ਬਿਲਕੁਲ, ਪੰਜਾਬ ਦੀ ਧਰਤੀ ਤੇ ਜੋ ਇਹ ਰਤ ਵਹਿਣ ਦਾ ਸਿਲਸਿਲਾ ਚੱਲ ਰਿਹਾ ਹੈ, ਇਸ ਨੂੰ ਇਹ ਨਹੀਂ ਰੋਕ ਪਾ ਰਹੇ। ਗੱਲ ਦੀ ਗੱਲ ਇਹ ਆ, ਇਹਨਾਂ ਦੇ ਦਮਗਜ਼ੇ ਕਿ ਅਸੀਂ ਗੈਂਗਸਟਰਾਂ ਨੂੰ ਆਖ ਦਿੱਤਾ ਕਿ ਉਹ ਇੱਥੋਂ ਨਿਕਲ ਜਾਣ, ਇਹ ਹੋ ਜਾਏ, ਵਾਹ ਹੋ ਜਾਏ।
ਜੀ।
ਦੱਸੋ, ਏਦਾਂ ਕੋਈ ਗੱਲ ਜਿਹੜੀ ਹੈ ਮੰਨ ਲੈਂਦਾ ਹੁੰਦਾ ਕੋਈ ਕ੍ਰਿਮੀਨਲ? ਭਈ ਇਹ ਜਿਹੜਾ ਕਤਲ ਹੋਇਆ ਇਹਨਾਂ ਤੇ ਕਿਸੇ ਛੋਟੇ-ਮੋਟੇ ਨੇਤਾ ਦਾ ਨਹੀਂ ਹੋਇਆ, ਤੁਸੀਂ ਤੇ ਉੱਥੇ ਰਹਿਣ ਵਾਲੇ ਜੇ।
ਜੀ।
ਇਹਦੇ ਲੱਕੀ ਓਬਰਾਏ ਤੇ ਇਹਨਾਂ ਦਾ ਹਲਕਾ ਇੰਚਾਰਜ ਆ।
ਜੀ ਜੀ।
ਅੱਜ ਮੇਰੇ ਖਿਆਲ ਦੇ ਨਾਲ ਉਸਨੇ ਤੇ ਤੀਰਥ ਯਾਤਰਾ ਰਵਾਨਾ ਕਰਨੀ ਸੀ, ਹਿਸਾਬ ਲਾ ਲਓ ਐਡਾ ਵੱਡਾ ਨੇਤਾ ਹੈ ਉਹਨਾਂ ਦਾ। ਤੇ ਜਿਸ ਤਰ੍ਹਾਂ ਉਸਨੂੰ ਮਾਰਿਆ ਹੈ ਬਈ, ਉਹ ਆਪਣੇ ਆਪ ਦੇ ਵਿੱਚ ਮੈਂ ਸਾਰੀ ਚੀਜ਼ ਜਿਹੜੀ ਹੈ, ਜਿੰਨੇ ਵੀ ਹੁਣ ਤੱਕ ਫੁਟੇਜ, ਜਿੰਨੀਆਂ ਵੀ ਖਬਰਾਂ, ਸਾਰੀਆਂ ਦਾ ਜੇ ਨਿਚੋੜ ਕੱਢ ਕੇ ਕਹਾਂ, ਉਹ ਪਰਫੈਕਟ ਰੇਕੀ, ਪਰਫੈਕਟ ਕਿਲਿੰਗ ਤੇ ਜਿੱਦਾਂ ਕਹਿ ਲਈਏ ਕਿ ਫਿਰ ਪਰਫੈਕਟ ਤਰੀਕੇ ਨਾਲ ਭੱਜਣ ਦੀ ਵਿਉਂਤ ਦਾ ਨਤੀਜਾ ਹੈ। ਮਤਲਬ ਕਿ ਉਹਨਾਂ ਬੰਦਿਆਂ ਨੇ ਪਲੈਨਿੰਗ ਕੀਤੀ, ਉਹਨਾਂ ਬੰਦਿਆਂ ਨੇ ਐਡੇ ਤੁਸੀਂ ਵੇਖੋਗੇ ਕਿ ਘੰਟਾ ਕਿ ਸਵਾ ਘੰਟਾ ਇੰਤਜ਼ਾਰ ਕੀਤਾ, ਐਡੇ ਵੱਡੇ ਪੌਸ਼ ਇਲਾਕੇ ਦੇ ਵਿੱਚ ਉਹ ਬੰਦੇ ਸਕੂਟੀ ਤੇ ਆਏ ਨੇ। ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ। ਸਕੂਟੀ ਤੇ ਆਣ ਕੇ ਉਹ ਉਥੇ ਖਲੋਤਾ ਰਿਹਾ, 6:27 ਤੇ ਆਏ ਨੇ। ਸ਼ੂਟਰ ਜਿਹੜਾ ਮੇਨ ਸ਼ੂਟਰ ਆ, ਉਹ ਕਾਰ ਚਿੱਟੀ ਆ, ਉਹਦੇ ਪਿੱਛੇ ਖਲੋਤਾ, ਗੇੜੇ ਗੂੜੇ ਇੱਧਰ ਉੱਧਰ ਕੱਢਦਾ। ਜਦੋਂ ਇਹ ਗੁਰਦੁਆਰੇ ਮੱਥਾ ਟੇਕ ਕੇ ਸੇਵਾ ਕਰਕੇ ਵਾਪਸ ਆ ਕੇ ਆਪਦੀ ਕਾਲੀ ਥਾਰ ਦੇ ਵਿੱਚ ਬਹਿੰਦਾ। ਅੱਛਾ, ਸਿੱਧੂ ਮੂਸੇਵਾਲਾ ਵੀ ਥਾਰ 'ਚ ਹੀ ਮਾਰਿਆ ਸੀ, ਮਤ ਭੁੱਲਿਓ। ਤਾਂ ਜਿਵੇਂ ਹੀ ਆ ਕੇ ਬਹਿੰਦਾ, ਇਸ਼ਾਰਾ ਹੁੰਦਾ, ਉਹ ਜਿਹੜਾ ਹੁੱਡੀ ਵਾਲਾ ਸ਼ੂਟਰ ਆ, ਉਹ ਕਾਹਲੀ ਦੇ ਨਾਲ ਆਂਦਾ ਤੇ ਦੋਵਾਂ ਹੱਥਾਂ ਨਾਲ ਪਿਸਟਲ ਚਲਾਉਂਦਾ ਹੈ। ਬਹੁਤ ਵੱਡੀ ਗੱਲ ਆ। ਤਰੜ ਤਰੜ ਗੋਲੀ ਚੱਲਦੀ ਆ ਤੇ ਆਸੇ-ਪਾਸੇ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਉਹ ਕੁਝ ਸਕਿੰਟਾਂ ਦੇ ਵਿੱਚ ਕਤਲ ਕਰਨ ਉਪਰੰਤ ਆਰਾਮ ਨਾਲ ਸਕੂਟੀ ਤੇ ਬਹਿੰਦਾ ਹੈ ਤੇ ਉੱਥੋਂ ਨਿਕਲ ਹੋ ਤੁਰਦਾ ਹੈ। ਤੁਸੀਂ ਇਹ ਸੋਚ ਕੇ ਦੇਖੋ ਕਿ ਕਿੱਡਾ ਬੇਖੌਫ ਕਤਲ ਕਾਂਡ ਅੰਜਾਮ ਦਿੱਤਾ ਜਾਂਦਾ ਹੈ ਕਿ ਜਿੱਥੇ ਰੇਕੀ, ਜਿੱਥੇ ਸਾਰਾ ਕੁਝ ਪਹਿਲਾਂ ਹੀ ਕਰ ਲਿਆ ਗਿਆ, ਘੰਟਾ ਸਵਾ ਘੰਟਾ ਇੰਤਜ਼ਾਰ ਕੀਤਾ ਟਾਰਗੇਟ ਦਾ, ਫਿਰ ਉਸ ਨੂੰ ਹਿੱਟ ਕੀਤਾ, ਹਿੱਟ ਕਰਨ ਉਪਰੰਤ ਸਕੂਟੀ ਤੇ ਉਹ ਭੱਜ ਗਏ ਨੇ।
ਬਿਲਕੁਲ।
ਕਮਾਲ ਹੈ।
ਜੀ।
ਇੱਥੇ ਬੰਬ ਸੁੱਟ ਕੇ ਵੀ ਤੁਸੀਂ ਵੇਖਿਆ ਹੋਣਾ ਕਿ ਆਟੋ ਤੇ ਭੱਜ ਜਾਂਦੇ ਨੇ ਲੋਕ।
ਬਿਲਕੁਲ।
ਉਹਨਾਂ ਨੂੰ ਇੰਨਾ ਕੌਨਫੀਡੈਂਸ ਆ ਆਪਦੀ ਪੰਜਾਬ ਪੁਲਿਸ ਤੇ ਕਿ ਮੌਕੇ ਤੇ ਨਹੀਂ ਫੜ ਪਾਣਗੇ।
ਤੋ ਇਸ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਹੋ ਗਏ ਲਾਅ ਐਂਡ ਆਰਡਰ ਤੇ, ਤੇ ਖਾਸ ਤੌਰ ਤੇ ਲੱਕੀ ਓਬਰਾਏ ਦੇ ਚਾਚਾ ਨੇ ਕਿਹਾ ਕਿ ਬਾਈ ਸਾਰੀ ਸਿਕਿਉਰਿਟੀ ਤੇ ਵੀਆਈਪੀ ਲਈ ਫਿਰਦੇ ਜਲੰਧਰ ਦੇ ਵਿੱਚ,
ਜੀ।
ਆਮ ਪਬਲਿਕ ਦੀ ਸੇਫਟੀ ਵਾਸਤੇ ਕੀ ਆ? ਬੜਾ ਵਾਜਬ ਸਵਾਲ ਹੈ। ਇਹੀ ਸਵਾਲ ਤੇ ਹਾਈ ਕੋਰਟ ਕਰ ਰਹੀ ਹੈ ਨਾ ਭਾਈ, ਇਹ ਚੰਗਾ ਵੈਪਨ ਲੈ ਜਾਂਦੇ ਨੇ, ਚੰਗਾ ਪੁਲਿਸ ਜਵਾਨ ਲੈ ਜਾਂਦੇ ਨੇ, ਚੰਗਾ ਚੰਗਾ ਇਹਨਾਂ ਦਾ, ਮੰਦਾ ਮੰਦਾ ਬਸ ਠੀਕ ਆ ਜਨਤਾ ਦਾ।
ਬਿਲਕੁਲ।
ਇਧਰੋਂ ਇੱਕ ਜ਼ਿੰਮੇਵਾਰੀ ਵੀ ਆਈ ਆ ਕਥਿਤ ਤੌਰ ਤੇ, ਤੇ ਮੇਰੇ ਕੋਲ ਕੁਝ ਤਸਵੀਰਾਂ ਵੀ ਪਹੁੰਚੀਆਂ ਨੇ। ਬੇਸਿਕਲੀ ਇਹ ਗੱਲ ਕਹਿਣ ਦਾ ਮਤਲਬ ਇਹ ਆ ਕਿ ਬੜੀ ਅਚਰਜ ਵਾਲੀ ਆ ਕਿ 2023 ਦੀਆਂ ਤਸਵੀਰਾਂ ਨੇ ਕਿ ਇਕੱਠਿਆਂ ਇਹਨਾਂ ਨੇ ਜਨਮ ਦਿਨ ਵੀ ਮਨਾਇਆ, ਜਿਹੜਾ ਉਹ ਜੋਗਾ ਕਿ ਜੋਰਾ ਕੋਈ ਨਾਮ ਹੈ, ਉਹ ਜਿਹੜੀਆਂ ਜੋਰਾ
ਜੋਗਾ ਫੋਲੜੀਵਾਲ, ਜੋਗਾ ਫੋਲੜੀਵਾਲ
ਜੋਗਾ ਫੋਲੜੀਵਾਲ, ਹਾਂਜੀ ਹਾਂਜੀ ਹਾਂਜੀ, ਇਹ ਤਸਵੀਰਾਂ ਪਹੁੰਚੀਆਂ ਨੇ, ਹੁਣ ਪਤਾ ਨਹੀਂ, ਮੈਂ ਪੁਸ਼ਟੀ ਨਹੀਂ ਕਰ ਸਕਦਾ ਉਹ ਤਸਵੀਰਾਂ ਠੀਕ ਨੇ, ਪਰ ਕੈਪਸ਼ਨ ਲਿਖੀ ਹੋਈ ਆ, ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਉਹ ਕੈਪਸ਼ਨ ਵੀ ਪੜ੍ਹ ਕੇ ਸੁਣਾ ਦਿੰਦਾ। Happy birthday to my big brother Manga ਭਾਜੀ, happy birthday to my brother Jograj, Jograj Joga Pholriwal, bracket ਦੇ ਵਿੱਚ ਪਿੱਛੇ ਇੱਕ ਕੋਈ ਜਗ੍ਹਾ ਹੈ ਈਟ ਰੀਅਲ ਫੂਡ ਵੀ ਲਿਖਿਆ ਨਜ਼ਰ ਆ ਰਿਹਾ ਹੈ। ਇਹ ਲੱਕੀ ਓਬਰਾਏ ਦੀ ਅਪ੍ਰੈਲ 18 2023 ਦੀ ਪੋਸਟ ਆ। ਤੇ ਉਹ ਜਿਹੜੀ ਜ਼ਿੰਮੇਵਾਰੀ ਚੁੱਕੀ ਆ ਉਹਦੇ ਵਿੱਚ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਹੀ ਆ, ਜਿਹਦਾ ਕਤਲ ਕਰਨ ਉਪਰੰਤ ਕੁਝ ਚੀਜ਼ਾਂ ਜਿਹੜੀਆਂ ਉਹ ਕਹੀਆਂ ਜਾਂਦੀਆਂ ਜਸਟੀਫਾਈਬਲ ਕਰਨ ਵਾਸਤੇ, ਤਾਂ ਇਹ ਤਾਂ ਸਾਫ਼ ਹੋ ਗਿਆ ਕਿ ਇਹ ਮਾਮਲਾ ਜਿਹੜਾ ਹੈ ਉਹ ਕਿਸੇ ਪ੍ਰਕਾਰ ਦੀ ਰੰਜ ਦਾ ਹੈ। ਉਹ ਤੁਸੀਂ ਮੈਨੂੰ ਦੱਸ ਦੇਣਾ ਕਿ ਉਸ ਜ਼ਿੰਮੇਵਾਰੀ ਦੇ ਵਿੱਚ ਕੀ ਲਿਖਿਆ, ਫਿਰ ਆਪਾਂ ਕੋਈ ਉਹਦੇ ਤੇ ਜੇ ਤੁਹਾਡਾ ਕੁਐਸਚਨ ਹੋਇਆ ਤੇ ਜ਼ਰੂਰ ਗੱਲ ਕਰ ਲਵਾਂਗੇ। ਪਰ ਅੱਜ ਫਿਲਹਾਲ ਗੱਲ ਕਰਨ ਦੀ ਜ਼ਰੂਰਤ ਇਹ ਹੈ ਕਿ ਬਈ ਇਹ ਸਾਰਾ ਕੁਝ ਜਿਹੜਾ ਚੱਲਦਾ ਪਿਆ ਇਹ ਉਦੋਂ ਚੱਲਦਾ ਪਿਆ ਜਦੋਂ ਇਹਨਾਂ ਦੇ ਆਕਾ ਜਿਹੜੇ ਆ ਉਹ ਕਹਿੰਦੇ ਸਨ ਕਿ ਗੈਂਗਸਟਰ ਇੰਨੀ ਤਰੀਕ ਤੱਕ ਲੱਭਣੇ ਨਹੀਂ, ਗੋਲੀ ਦੇ ਬਦਲੇ ਐਂ ਕਰ ਦਿਆਂਗੇ। ਤੇ ਡਾਇਲੌਗ ਜਿਹੜੇ ਹੁੰਦੇ ਆ ਭਗਵੰਤ ਮਾਨ ਦੇ ਬੜੇ ਅਜੀਬ ਕਿਸਮ ਦੇ ਹੁੰਦੇ ਆ, ਡਾਇਲੌਗ ਬਾਜ਼ੀ ਉਹਨਾਂ ਦੀ ਇੰਨੀ ਜ਼ਿਆਦਾ ਹੁੰਦੀ ਆ ਕਿ ਕਈ ਵਾਰ ਆਮ ਬੰਦਾ ਭੁੱਲ ਭੁਲਾ ਵੀ ਜਾਂਦਾ। ਉਹ ਕਹਿੰਦੇ ਹੁੰਦੇ ਅਕਸਰ ਕਿ ਗੋਲੀਆਂ ਚਲਾ ਕੇ ਕੋਈ ਬਈ ਆਪਦੇ ਘਰ ਬਹਿ ਜਾਊਗਾ, ਇਹ ਨਹੀਂ ਹੋ ਸਕਦਾ।
ਜੀ।
ਤਾਂ ਗੱਲ ਇਹ ਆ ਕਿ ਅੱਜ ਸਾਰਾ ਕੁਝ ਹੋ ਰਿਹਾ, ਬੰਦੇ ਟੂਰਨਾਮੈਂਟਾਂ 'ਚ ਜਾ ਕੇ ਮਾਰੇ ਜਾ ਰਹੇ ਨੇ, ਬੰਦੇ ਐ ਲਾਈਵ ਮਾਰੇ ਜਾ ਰਹੇ ਨੇ, ਬੰਦੇ ਐ ਮਤਲਬ ਕਿ ਗੁਰੂ ਘਰ ਚੋਂ ਨਿਕਲਦਿਆਂ ਮਾਰੇ ਜਾ ਰਹੇ ਨੇ। ਤੁਹਾਡੀ ਕਿੱਥੇ ਰੋਕਥਾਮ ਆ?
ਜੀ।
ਤੁਸੀਂ ਹੁਣ ਆਪਦੇ ਬੰਦੇ ਜਿਹੜੇ ਆ ਜਦੋਂ ਮਰਨ ਲੱਗ ਪਏ, ਕੀ ਹੁਣ ਤੇ ਜਵਾਬਦੇਹ ਬਣੋਗੇ ਕਿ ਨਹੀਂ ਬਣੋਗੇ? ਕਦੇ ਕਿਸੇ ਕਾਰੋਬਾਰੀ ਨੂੰ ਮਾਰ ਦਿੱਤਾ, ਕਿ ਕਦੇ ਲੱਸੀ ਵਾਲਾ ਲੁੱਟਿਆ ਜਾਂਦਾ, ਕਦੇ ਸਬਜ਼ੀ ਵਾਲਾ ਲੁੱਟਿਆ ਜਾਂਦਾ।
ਜੀ।
ਮੈਂ ਤੇ ਅੱਗੇ ਕਿਹਾ ਹੁਣ ਤੇ ਵਾਹਵਾ ਤਨਖਾਹ ਜਿਹੜੀ ਆ ਉਹ ਖਾਤਿਆਂ 'ਚ ਬਾਈ ਟ੍ਰਾਂਜੈਕਸ਼ਨ ਜਿਹੜੀ ਆ ਆਨਲਾਈਨ ਹੋ ਜਾਂਦੀ ਆ, ਅਦਰਵਾਈਜ਼ ਤਨਖਾਹ ਕਢਾਉਣ ਲੱਗਿਆਂ ਵੀ ਦੋ ਦੋ ਬਾਊਂਸਰ ਰੱਖਣੇ ਪਿਆ ਕਰਨੇ ਸੀ ਕਿ ਨਗਦ ਤਨਖਾਹ ਕਢਾ ਕੇ ਲਿਜਾਣੀ ਹੈ ਕਿਸੇ ਮੁਲਾਜ਼ਮ ਨੇ। ਇੰਨੀ ਬੁਰੀ ਹਾਲਤ ਹੋ ਗਈ ਆ ਕਿ 3 ਕਰੋੜ ਲੋਕਾਂ ਨੂੰ ਲੱਗਦਾ ਕਿ 6 ਕਰੋੜ ਗਨਮੈਨਾਂ ਦੀ ਲੋੜ ਪੈ ਗਈ ਆ, ਕਿ 6 ਕਰੋੜ ਪੁਲਿਸ ਵਾਲਾ ਚਾਹੀਦਾ ਸਾਨੂੰ, ਦੋ ਦੋ ਬੰਦੇ ਸਾਡੇ ਨਾਲ ਚਾਹੀਦੇ ਆ। ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਸਾਹਿਬ, ਇਹਨਾਂ ਨੇ ਪੰਜਾਬ ਰਹਿਣ ਜੋਗਾ ਨਹੀਂ ਜੇ ਛੱਡਣਾ ਜੇ ਇਸ ਤਰ੍ਹਾਂ ਹੀ ਹਾਲਤ ਬਣ ਗਈ। ਅੱਗੇ ਤੇ ਕੈਨੇਡਾ ਨੂੰ ਕਹਿੰਦੇ ਸੀ ਕੈਨੇਡਾ ਹਾਏ ਕੈਨੇਡਾ, ਉਧਰ ਨੂੰ ਭੱਜੀ ਜਾਂਦੀ ਆ ਜਵਾਨੀ, ਉਧਰ ਨੂੰ ਹੋਈ ਜਾਂਦੀ ਆ। ਹੁਣ ਤੇ ਕਿਤੇ ਨਹੀਂ ਜਾਂਦੀ ਜਵਾਨੀ, ਟਿਕੀ ਖਲੋਤੀ ਆ।
ਜੀ।
ਹੁਣ ਹੀ ਜਵਾਨੀ ਨੂੰ ਸੰਭਾਲ ਲਓ। ਸਰ ਇਹ ਕਹਿੰਦੇ ਅਸੀਂ ਕ੍ਰਾਈਮ ਰੇਟ ਘੱਟ ਕਰ ਦਿੱਤਾ। ਉਹ ਕ੍ਰਾਈਮ ਰੇਟ ਨਹੀਂ, ਕ੍ਰਾਈਮ ਦਾ ਰੇਟ ਘੱਟ ਹੋ ਗਿਆ।
ਜੀ।
1500 ਰੁਪਏ ਦੇ ਵਿੱਚ UPI ਕਰਵਾ ਕੇ 1500 ਰੁਪਏ ਦੇ ਵਿੱਚ ਇੱਕ ਕਤਲ 'ਚ ਮੁੰਡਾ ਫੜਿਆ ਗਿਆ, ਉਹਨੇ ਕਿਹਾ 1500 ਰੁਪਈਆ ਮਿਲਿਆ ਮੈਨੂੰ।
ਹੂੰ, ਜੀ।
ਕਿਆ ਕ੍ਰਾਈਮ ਦਾ ਰੇਟ ਘੱਟ ਹੋ ਗਿਆ ਤੁਹਾਡੇ ਰਾਜ ਦੇ ਵਿੱਚ? ਕੁਝ 100 ਰੁਪਈਆ ਵਾਸਤੇ ਫਾਇਰਿੰਗ ਕੀਤੀ ਜਾਂਦੀ ਆ, ਰੇਟ ਰੱਖੇ ਹੋਏ ਨੇ ਕਿ ਘਰ ਦੇ ਬਾਹਰ ਫਾਇਰਿੰਗ ਕਰਨ ਦੇ ਇੰਨੇ 100 ਰੁਪਈਏ ਲਵਾਂਗੇ। ਤਾਂ ਵਾਕਿਆ ਕ੍ਰਾਈਮ ਦਾ ਰੇਟ ਘੱਟ ਹੋ ਗਿਆ ਤੁਹਾਡੇ ਰਾਜ ਦੇ ਵਿੱਚ, ਤੁਸੀਂ ਕਹਿੰਦੇ ਹੋ ਕਿ ਕ੍ਰਾਈਮ ਰੇਟ ਘੱਟ ਹੋ ਗਿਆ।
ਜੀ।
ਇਹਨੂੰ ਸੰਭਾਲੋ ਪੰਜਾਬ ਨੂੰ, ਨਹੀਂ ਤੇ ਫੇਰ ਜਦੋਂ ਕਿਤੇ ਵੀਜ਼ੇ ਵੂਜ਼ਿਆਂ ਦੀ ਖੁੱਲ੍ਹ ਹੋਈ ਕੈਨੇਡਾ ਵਰਗੇ ਮੁਲਕ ਦੇ ਵਿੱਚ, ਜਨਤਾ ਨੇ ਉਧਰ ਟੁੱਟ ਟੁੱਟ ਕੇ ਪੈਣਾ ਆ।
ਹੂੰ।
ਇਹ ਹਾਲੇ ਕਹਿੰਦੇ ਸਨ ਅੰਗਰੇਜ਼ ਆਉਣੇ ਨੇ ਜੀ ਰਾਜ ਕਰਨ ਇੱਥੇ, ਸੌਰੀ ਇੱਥੇ ਨੌਕਰੀਆਂ ਕਰਨ। ਅੰਗਰੇਜ਼ ਗੋਰੇ ਆ ਜਾਂਦੇ ਤੇ ਕੀ ਅਸੀਂ ਮੂੰਹ ਕਾਲਾ ਹੀ ਕਰਵਾਉਣਾ ਆਪਦਾ ਇਹਨਾਂ ਨੂੰ ਆਹ ਕੁਝ ਵਿਖਾ ਕੇ। ਤਾਂ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਬਹਿ ਜਾਂਦੇ ਨੇ ਕੈਮਰਿਆਂ ਦੇ ਅੱਗੇ, ਮਾਈਕ ਦੇ ਅੱਗੇ, ਐ ਬੁੱਲ ਐ ਮਰੋੜ ਮਰੋੜ ਕੇ ਜਿਹੜੇ ਗੱਲਾਂ ਕਰਦੇ ਆ। ਓਏ ਅਸਲੀਅਤ ਤੋਂ ਵਾਕਬ ਹੋਵੋ, ਤੁਹਾਡੇ ਆਪਣੇ ਬੰਦੇ ਮਰਨੇ ਸਟਾਰਟ ਹੋ ਗਏ। ਬਲਤੇਜ ਪੰਨੂ ਅਕਸਰ ਇੱਕ ਕੋਟੇਸ਼ਨ ਬੋਲਿਆ ਕਰਦੇ ਸਨ ਡਰੱਗ ਦੇ ਮਾਮਲੇ 'ਚ ਕਿ ਇਹ ਜੰਗਲ ਦੀ ਅੱਗ ਆ, ਬਚਣਾ ਘਰ ਤੁਹਾਡਾ ਵੀ ਨਹੀਂ। ਹੁਣ ਤਾਂ ਤੁਹਾਡੇ ਘਰ ਨੂੰ ਵੀ ਅੱਗ ਪੈ ਰਹੀ ਆ। ਪਹਿਲਾਂ ਫਗਵਾੜੇ ਦੇ ਲਾਗੇ ਇਹਨਾਂ ਦੇ ਬੰਦੇ ਦੇ ਉੱਤੇ ਫਾਇਰਿੰਗ ਹੋਈ ਘਰ ਦੇ ਬਾਹਰ।
ਜੀ।
ਉਸ ਤੋਂ ਪਹਿਲਾਂ ਮਾਝੇ ਦੇ ਵਿੱਚ ਇਹਨਾਂ ਦੇ 2 ਲੀਡਰ ਮਾਰੇ ਗਏ। ਕੱਲ੍ਹ ਹੀ ਇੱਕ ਇਹਨਾਂ ਦਾ ਸਪੋਰਟਰ ਸ਼ਾਇਦ ਸਾਬਕਾ ਸਰਪੰਚ ਉਹ ਮਾਰਿਆ ਗਿਆ, ਅੱਜ ਇਹਨਾਂ ਦਾ ਐਡਾ ਵੱਡਾ ਨੇਤਾ ਮਾਰਿਆ ਗਿਆ। ਹੁਣ ਤੇ ਤੁਸੀਂ ਸਮਝ ਜਾਓ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਆ। ਤੇ ਉੱਦਾਂ ਤੁਸੀਂ ਜਿਹੜੇ ਉਹ ਡਿਬਰੂਗੜ੍ਹ ਦੇ ਵਿੱਚ MP ਕੈਦ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਮਾਮਲੇ 'ਚ ਕਹਿੰਦੇ ਹੋ ਕਿ ਜੀ ਇਹ ਪਬਲਿਕ ਆਰਡਰ ਵਾਸਤੇ ਬੰਦਾ ਖਤਰਨਾਕ ਆ। ਤੇ ਜਿਹੜੇ ਹੁਣ ਆ ਜਿਹੜੇ ਬੰਦੇ ਫਿਰਦੇ ਆ, ਕੀ ਇਹ ਪਬਲਿਕ ਆਰਡਰ ਨੂੰ ਬਈ ਪੁਰਸਕ੍ਰਿਤ ਕਰਦੇ ਫਿਰਦੇ ਆ, ਸਨਮਾਨਿਤ ਕਰਦੇ ਫਿਰਦੇ ਆ?
ਹੂੰ।
ਰੋਕੋ ਘਟਨਾਵਾਂ ਇਹ।
ਜੀ।
ਬਿਲਕੁਲ, ਬਿਲਕੁਲ। ਇਹ ਵੱਡੀਆਂ ਘਟਨਾਵਾਂ ਨੇ, ਵੱਡੇ ਸਵਾਲ ਨੇ, ਪਰ ਡੀਜੀਪੀ ਸਾਹਿਬ ਦੇ ਦਿੱਤੇ ਗਏ ਉਸ ਤੋਂ ਬਾਅਦ ਬਿਆਨ ਤਕਰੀਬਨ ਸੇਮ ਨੇ, ਤਕਰੀਬਨ ਹਰ ਘਟਨਾ ਤੋਂ ਬਾਅਦ ਇੱਕੋ ਜਿਹਾ ਬਿਆਨ।
ਗੁਰਪ੍ਰੀਤ ਜੀ, ਹੋਣਾ ਕੱਖ ਨਹੀਂ।
ਜੀ।
ਮੈਂ 15-16 ਸਾਲ ਦਾ ਇੱਥੇ ਤਜਰਬਾ ਪੱਤਰਕਾਰਤਾ ਦਾ ਰੱਖਦਾ, ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੈ। 20 ਸਾਲ ਉਹ ਜੋੜ ਦਿਓ, 15-20 ਸਾਲ ਮੈਂ ਉਹ ਧੱਕੇ ਖਾਧੇ ਆ। ਹੋਣਾ ਕੱਖ ਨਹੀਂ, ਇਹ ਤੁਹਾਨੂੰ ਮੈਂ ਹੁਣ ਦੱਸ ਦੇਣਾ ਹੋਣਾ ਕੀ ਆ। ਇੱਕ ਅੱਧੇ ਬੰਦੇ ਦਾ ਐਨਕਾਊਂਟਰ ਕਰ ਦੇਣਗੇ, ਭਾਵੇਂ ਉਹ ਲੌਜਿਸਟਿਕ ਸਪੋਰਟ ਦੇਣ ਵਾਲੇ ਦਾ ਕਰ ਦੇਣ, ਚਾਹੇ ਰੇਕੀ ਕਰ ਦੇਣ ਵਾਲੇ ਦਾ, ਜਿਹੜਾ ਵੀ ਟੱਕਰ ਗਿਆ ਉਹਦਾ ਐਨਕਾਊਂਟਰ ਹੋ ਜਾਊਗਾ।
ਜੀ।
ਘਰਦਿਆਂ ਦੀਆਂ ਅੱਖਾਂ ਠੰਡੀਆਂ ਹੋ ਜਾਣਗੀਆਂ ਬਈ, ਲੋਕਾਂ ਦੀਆਂ ਅੱਖਾਂ ਠੰਡੀਆਂ ਹੋ ਜਾਣਗੀਆਂ, ਖਬਰ ਵੀ ਪੱਤਰਕਾਰਤਾ ਚੋਂ ਠੰਡੀ ਹੋ ਜਾਏਗੀ। ਬਸ ਆ ਕੁਝ ਹੋਣਾ ਜੇ, ਲੈ ਦੇ ਕੇ ਕੱਖ ਨਹੀਂ ਹੋਣਾ।
ਜੀ, ਬਿਲਕੁਲ। ਇੱਧਰ ਇੱਕ ਪਾਸੇ ਪੰਜਾਬ 'ਚ ਧੜਾ ਧੜ ਐਨਕਾਊਂਟਰ ਹੋਈ ਜਾਂਦੇ ਨੇ, ਕਤਲ ਹੋਈ ਜਾਂਦੇ ਨੇ, ਇਹ ਸਾਰਾ ਕੁਝ ਚੱਲੀ ਜਾਂਦਾ। ਇਹ ਲਾਅ ਐਂਡ ਆਰਡਰ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਵੀ ਪੁਲਿਸ ਫੇਲ ਫੇਲ ਨਜ਼ਰ ਆਉਂਦੀ ਮੇਨਟੇਨ ਕਰਨ 'ਚ, ਤੇ ਜਦੋਂ ਡਾਂਗ ਫੇਰਨੀ ਹੋਵੇ ਫੇਰ ਕਹਿੰਦੇ ਹਜ਼ਾਰਾਂ ਹੀ ਇਕੱਠੇ ਹੋ ਜਾਂਦੇ ਨੇ। ਅੱਜ ਖੂਬ ਡਾਂਗ ਵਰੀ ਹੈ ਜੀ ਕਿਸਾਨਾਂ ਦੇ ਕਹਿੰਦੇ ਬਠਿੰਡੇ ਵੱਲ।
ਹਾਂਜੀ ਬਿਲਕੁਲ, ਇਹ ਤੁਸੀਂ ਦੇਖਿਆ ਹੋਣਾ ਉਗਰਾਹਾਂ ਦਾ ਇੱਕ ਬੜਾ ਖਾਸਮ ਖਾਸ ਬੰਦਾ ਜੇਠੂਕੇ, ਸ਼ਿੰਗਾਰਾ ਸਿੰਘ ਜੇਠੂਕੇ। ਜੇਠੂਕੇ ਪਿੰਡ ਤੋਂ ਗਾਂਹ ਸੜਕ ਨਿਕਲ ਜਾਂਦੀ ਆ ਇੱਧਰ ਨੂੰ ਸਿਧਾਣੇ ਸਧੂਣਿਆਂ ਨਹੀਂ, ਜਿਹੜਾ ਲੱਖੇ ਸਿਧਾਣੇ ਦਾ ਪਿੰਡ ਆ, ਗਾਂਹ ਇਹਨਾਂ ਪਿੰਡਾਂ ਬੰਨੀ, ਫਿਰ ਗਾਂਹ ਮਲੂਕਾ ਵਗੈਰਾ। ਅੱਛਾ, ਇਹ ਜੇਠੂਕਾ ਪਿੰਡ ਆ ਜਿਹੜਾ, ਇਹ ਥੋੜਾ ਜਿਹਾ ਹਟਵਾਂ ਹਾਈਵੇ ਤੋਂ, ਤੇ ਹਾਈਵੇ ਤੇ ਉੱਥੇ ਬੜੀ ਤਕੜੀ ਝੜਪ ਹੋਈ ਆ। ਕਿਸਾਨਾਂ ਨੂੰ ਉੱਥੇ ਰੋਕਿਆ ਗਿਆ ਬਠਿੰਡੇ ਪਹੁੰਚਣ ਤੋਂ, ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਅੱਛਾ, ਮਾਮਲਾ ਜਿਹੜਾ ਹੈ ਉਹ ਇਹ ਆ ਕਿ ਬਈ ਉਗਰਾਹਾਂ ਵਾਲੇ ਜਿਹੜੇ ਕਿਸਾਨ ਆਗੂ ਆ, ਉਹ ਮੰਗ ਕਰ ਰਹੇ ਨੇ ਕਿ ਸਾਡੇ ਜਿਹੜੇ ਬੰਦੇ ਨੇ ਉਹਨਾਂ ਨੂੰ ਬਈ ਜੋ ਰਿਹਾਈ ਬਣਦੀ ਉਹ ਦਿੱਤੀ ਜਾਵੇ। ਮਤਲਬ ਕਿ 9 ਮਹੀਨੇ ਪਹਿਲਾਂ ਕੁਝ ਟੀਚਰਾਂ ਨੂੰ ਹਟਾਉਣ ਦਾ ਮਸਲਾ ਸੀ ਰਾਮਪੁਰ ਫੂਲ ਦੇ ਇਲਾਕੇ, ਉੱਥੇ 2 ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉਹਨਾਂ ਦੀ ਰਿਹਾਈ ਨੂੰ ਲੈ ਕੇ ਅੱਜ ਇਹਨਾਂ ਦਾ ਪ੍ਰਦਰਸ਼ਨ ਸੀ, ਤੇ ਸ਼ੁੱਕਰਵਾਰ ਨੂੰ ਇਹ ਜਿਹੜਾ ਮਤਲਬ ਕਿ ਡੀਸੀ ਕੰਪਲੈਕਸ ਦੇ ਅੱਗੇ ਇਹ ਧਰਨਾ ਮੁਕਰਰ ਕੀਤਾ ਗਿਆ ਸੀਗਾ। ਇਸ ਨੂੰ ਜੋ ਜਿਉਂਦ ਪਿੰਡ ਆ ਜੇਠੂਕੇ ਤੋਂ ਅਗਲਾ, ਇੱਥੇ ਰੋਕ ਲਿਆ ਗਿਆ। ਡੀਐਸਪੀ ਗੁਰਪ੍ਰੀਤ ਸਿੰਘ ਤੇ ਨਾਇਬ ਤਹਿਸੀਲਦਾਰ ਨੇ 1.5 ਘੰਟੇ ਤੱਕ ਇੱਥੇ ਧਰਨੇ ਤੇ ਗੱਲਬਾਤ ਕੀਤੀ। ਕਿਸਾਨਾਂ ਨੇ ਉਹਨਾਂ ਨੂੰ ਬਿਠਾਈ ਰੱਖਿਆ। ਕਿਸਾਨਾਂ ਦਾ ਕਹਿਣਾ ਸੀ ਕਿ ਜਦੋਂ ਤੱਕ ਉਹਨਾਂ ਦੇ ਗ੍ਰਿਫਤਾਰ ਕੀਤੇ ਗਏ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਤਦ ਤੱਕ ਅਧਿਕਾਰੀਆਂ ਨੂੰ ਛੱਡਾਂਗੇ ਨਹੀਂ ਤੇ ਹਰ ਹਾਲ ਦੇ ਵਿੱਚ ਆਪਣਾ ਪ੍ਰਦਰਸ਼ਨ ਜਾਰੀ ਰੱਖਾਂਗੇ। ਦੱਸਿਆ ਜਾ ਰਿਹਾ ਕਿ ਸ਼ਾਮ ਨੂੰ ਕਿਸਾਨ ਫਿਰ ਤੋਂ ਅੱਗੇ ਵਧਣ ਲੱਗੇ ਤੇ ਪੁਲਿਸ ਉਹਨਾਂ ਨੂੰ ਰੋਕਣ ਲੱਗੀ। ਇਸ ਤੇ ਵਿਵਾਦ ਜਿਹੜਾ ਉਹ ਖੜਾ ਹੋ ਗਿਆ। ਦੇਖੋ, ਗੱਲ ਇਹ ਆ ਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ ਗੁਰਪ੍ਰੀਤ, ਮਾਫ ਕਰਨਾ, ਕਿ ਕਿਸੇ ਅਧਿਕਾਰੀ ਨੂੰ ਬੰਦੀ ਬਣਾਇਆ ਜਾਵੇ।
ਜੀ।
ਤੁਹਾਡੇ ਨਾਲ ਟੇਬਲ ਟਾਕ ਹੁੰਦੀ ਆ ਤਾਂ ਉਹ ਇਸ ਗੱਲ ਲਈ ਹੁੰਦੀ ਆ ਕਿ ਕੋਈ ਵਿਚਲਾ ਹੱਲ ਕੱਢਿਆ ਜਾਵੇ, ਰਸਤਾ ਕੱਢਿਆ ਜਾਵੇ। ਕਿਸੇ ਵੀ ਅਧਿਕਾਰੀ ਨੂੰ ਦਫ਼ਤਰ ਦੇ ਬਾਹਰ ਜਾਂ ਦਫ਼ਤਰ ਦੇ ਅੰਦਰ ਬੰਦੀ ਬਣਾਉਣਾ, ਦੇਖੋ ਇਹ ਜਿਹੜੀਆਂ ਆਪਾਂ ਮੀਡੀਆ ਰਿਪੋਰਟਾਂ ਹੁਣ ਕੋਟ ਕੀਤੀਆਂ ਨੇ, ਇਹ ਦੱਸ ਰਹੀਆਂ ਨੇ ਕਿ ਉਹ ਆਏ ਗੱਲਬਾਤ ਕਰਨ ਵਾਸਤੇ ਤੇ ਉਹਨਾਂ ਨੂੰ ਬਿਠਾਈ ਰੱਖਿਆ, 1.5 ਘੰਟਾ ਲਿਖਿਆ ਦੈਨਿਕ ਭਾਸਕਰ ਨੇ ਕਿ ਉਹਨਾਂ ਨੂੰ ਬਿਠਾਈ ਰੱਖਿਆ।
ਜੀ।
ਇਹ ਗੱਲਾਂ ਤੇ ਹੈ ਨਹੀਂ ਠੀਕ, ਪਰ ਦੂਜੇ ਪਾਸੇ ਸਰਕਾਰ ਜਿਹੜੀ ਆ, ਸਰਕਾਰ ਕਿਹੜਾ ਠੀਕ ਕਰ ਰਹੀ ਆ?
ਜੀ।
ਤੁਸੀਂ ਵੇਖੋ ਦੋ ਮਝੈਲ ਤਲਵੀਰ ਸਿੰਘ ਤੇ ਧਾਲੀਵਾਲ ਸਾਹਿਬ, ਇਹ ਤੇ ਕੱਲ ਕਿ ਪਰਸੋਂ ਕਹਿ ਰਹੇ ਸਨ ਕਿ ਕਿਸਾਨੀ ਤਬਾਹ ਹੋ ਜਾਣੀ ਆ, ਮੋਦੀ ਜ਼ਾਲਮ ਸਰਕਾਰ ਆ, ਸਾਨੂੰ ਫੇਰ ਇਕੱਠੇ ਹੋਣ ਦੀ ਲੋੜ ਆ।
ਜੀ।
ਬਾਈ ਹੁਣ ਆ ਜਾਓ ਦੋਵੇਂ ਮਝੈਲ ਉੱਥੋਂ ਕਾਰ ਲੈ ਕੇ ਆ ਜਾਓ, ਇਹਨਾਂ ਦੇ ਵਿੱਚ ਹੋ ਜਾਓ ਇਕੱਠੇ, ਤੁਹਾਨੂੰ ਕਿਹਨੇ ਰੋਕਿਆ? ਬਾਈ ਤੁਹਾਡੀ ਹਾਲਤ ਉਹ ਆ ਕਿ ਜੇ ਤੇ ਮਤਲਬ ਸਰਪੰਚ ਸੀ ਕੋਈ, ਕਹਿੰਦੇ ਕਿ ਪਿੰਡ ਨੂੰ ਅੱਗ ਲੱਗ ਗਈ ਪਿੰਡ ਦੇ ਦੂਜੇ ਪਾਸੇ ਤੇ ਉਧਰ ਨੂੰ ਮੁਲਕ ਭੱਜਾ ਜਾਵੇ ਬੁਝਾਉਣ ਵਾਸਤੇ, ਤੇ ਉਹ ਪਿੱਛੇ ਪਿੱਛੇ ਰੌਲਾ ਪਾਈ ਜਾਵੇ, ਉਹ ਲੋਕੋ ਗਾਂਹ ਗਾਂਹ, ਤੇ ਆਪਦਾ ਪੁੱਤ ਵੀ ਹੀ ਉਹਨੂੰ ਕਹੇ ਪਿੰਡ ਪਿੰਡਾ ਗਾਂਹ ਗਾਂਹ, ਉਹ ਪੁੱਤ ਤੇ ਪੁੱਤ ਨੂੰ ਆਵਾਜ਼ ਮਾਰੇ, ਪੁੱਤਾ ਪਿਛਾਂ ਪਿਛਾਂ। ਵੀ ਹੁਣ ਤੁਸੀਂ ਕਿਸਾਨ ਵੀ ਵੰਡ ਲਏ ਆ।
ਜੀ।
ਜਿਹੜੇ ਤੇ ਕਿਸਾਨ ਤੁਹਾਡੇ ਗੋਗੇ ਗਾਉਣ ਉਹ ਤੁਹਾਡੇ ਆਪ ਦੇ ਆ, ਤੇ ਜਿਹੜੇ ਕਿਸਾਨ ਤੁਹਾਡੇ ਖਿਲਾਫ ਧਰਨਾ ਲਾਉਣ ਉਹ ਪਾਪ ਦੇ ਆ।
ਹੂੰ।
ਮਤਲਬ ਕਿ ਉਹ ਇੱਕ ਆਪ ਵਾਲੇ ਕਿਸਾਨ ਹੋ ਗਏ, ਇੱਕ ਪਾਪ ਵਾਲੇ ਹੋ ਗਏ।
ਹੂੰ।
ਤੇ ਨਰਿੰਦਰ ਮੋਦੀ ਦੇ ਖਿਲਾਫ ਤੇ ਤੁਸੀਂ ਉਕਸਾ ਰਹੇ ਹੋ ਕਿ ਧਰਨਾ ਲਾਓ, ਅੰਦੋਲਨ ਕਰੋ, ਤੇ ਕਿਉਂ ਬਈ ਤੁਸੀਂ ਹੁਕਮਰਾਨ ਨਹੀਂ ਹੈਗੇ ਕਿ ਤੁਸੀਂ ਮਤਲਬ ਕਿ ਤਾਸ਼ ਦੇ ਗੋਲੇ ਹੋ, ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਸਕਦਾ? ਸੋ ਇਸ ਵਾਸਤੇ ਇਹ ਇਹਨਾਂ ਦੀ ਹਿਪੋਕ੍ਰੇਸੀ ਆ ਕਿ ਕੱਲ ਪਰਸੋਂ ਤੇ ਇਹ ਗੱਲਾਂ ਕਰਦੇ ਪਏ ਸਨ ਕਿ ਸਾਨੂੰ ਮੁੜ ਇਕਜੁੱਟ ਹੋਣ ਦੀ ਜ਼ਰੂਰਤ ਆ, ਤੇ ਜੇ ਤੁਸੀਂ ਵੇਖੋ ਤੇ ਉੱਥੇ ਡੀਸੀ ਕੰਪਲੈਕਸ ਦੇ ਅੱਗੇ ਜੇ ਧਰਨਾ ਲਾ ਵੀ ਲੈਂਦੇ ਤੇ ਕਿੱਡੀ ਕੁ ਗੱਲ ਸੀ। ਆ ਪੱਤਰਕਾਰਾਂ ਦਾ ਇਕੱਠ ਵੀ ਤੇ ਉੱਥੇ ਹੋਇਆ ਸੀ, ਕੀ ਉਹ ਉੱਥੇ ਘੁੰਗਰੂ ਲਹਿ ਗਏ ਸਨ? ਜੇ ਵੀ ਉੱਥੇ ਮੁਰਦਾਬਾਦ ਮੁਰਦਾਬਾਦ ਕਰ ਆਉਂਦੇ ਤੇ ਕੀ ਆਖਰ ਆਉਣ ਲੱਗੀ ਸੀ? ਪਰ ਮੈਂ ਅੱਗੇ ਵੀ ਇੱਕ ਦੋ ਮੰਚਾਂ ਤੇ ਇਹ ਗੱਲ ਕਹਿ ਦਿੱਤੀ ਸੀ, ਤੁਹਾਨੂੰ ਵੀ ਦੱਸ ਦਿੰਨਾ ਕਿ ਇਹ ਵਾਰ-ਵਾਰ ਰੰਗ ਵਟਾ ਕੇ ਆਉਂਦੇ ਨੇ, ਕਦੇ ਕਿਸੇ ਨੂੰ ਕਦੇ ਕਿਸੇ ਨੂੰ। ਹੁਣ ਇਹਨਾਂ ਨੇ ਕਿਸਾਨਾਂ ਨੂੰ ਸਿੱਧੇ ਆਉਣਾ ਹੀ ਆਉਣਾ ਹੈ ਸਾਹਿਬ। ਤੇ ਮੇਰੇ ਖਿਆਲ ਦੇ ਨਾਲ ਜਿੰਨਾ ਕੁ ਮੈਨੂੰ ਜਾਪਦਾ ਹੈ ਕਿ ਜੇ ਡੀਲ ਅਮਰੀਕਾ ਵਾਲੀ ਕਿਸਾਨਾਂ ਨੂੰ ਨਾਗਵਾਰ ਗੁਜ਼ਰੀ ਤੇ ਤੁਸੀਂ ਵੇਖਿਓ ਅਮਿਤ ਸ਼ਾਹ ਹੋਰੀ ਪੰਜਾਬ ਸਰਕਾਰ ਦੇ ਵੱਲੋਂ ਹੀ ਇਹਨਾਂ ਤੋਂ ਇਹ ਸਾਰਾ ਕੰਮ ਕਰਵਾਉਣਗੇ।
ਜੀ, ਜੇਕਰ ਆਪਾਂ ਇਸ ਤੋਂ ਅੱਗੇ ਵਧੀਏ ਤਾਂ ਉਧਰ ਬੀਬੀ ਸਿੱਧੂ ਹੁਣੀ ਕਾਂਗਰਸ ਚੋਂ ਆਊਟ ਹੋਣ ਤੋਂ ਬਾਅਦ ਹੁਣ ਦੱਬ ਕੇ ਵਰੇ ਨੇ। ਉਹੀ ਰਾਹੁਲ ਗਾਂਧੀ ਜਿਹੜਾ ਪਹਿਲਾਂ ਪੱਪੂ ਹੁੰਦਾ ਸੀ, ਫਿਰ ਉਹ ਰਾਹੁਲ ਜੀ ਹੋ ਗਿਆ ਤੇ ਹੁਣ ਫਿਰ ਪੱਪੂ ਹੋ ਗਿਆ।
ਹਾਂ ਬਿਲਕੁਲ, ਇੱਥੇ ਕੋਈ ਮੈਂ ਹੋਰ ਸ਼ਬਦ ਇਸਤੇਮਾਲ ਨਹੀਂ ਕਰਾਂਗਾ, ਨਹੀਂ ਤੇ ਮੈਂ ਅਕਸਰ ਇਹੋ ਜਿਹੇ ਮਾਮਲਿਆਂ ਦੇ ਵਿੱਚ ਇੱਕ ਗੀਤ ਦੀ ਪੰਕਤੀ ਜ਼ਰੂਰ ਗੁਣਗੁਣਾਉਣਾ, ਕਿਉਂਕਿ ਬੀਬੀ ਹੈ ਤੇ ਮੈਂ ਹਮੇਸ਼ਾ ਬਹੁਤ ਹੀ ਸਤਿਕਾਰ ਸਹਿਤ ਕੋਈ ਵੀ ਗੱਲ ਕਰਦਾ ਹੁੰਦਾ। ਤੇ ਇਹ ਪਰ ਜਿਹੜਾ ਮਾਮਲਾ ਚੱਲ ਪਿਆ, ਹੁਣ ਤੁਹਾਨੂੰ ਪਤਾ ਹੀ ਆ ਕਿ ਨਵਜੋਤ ਕੌਰ ਸਿੱਧੂ ਚੁੱਪ ਕਰਕੇ ਤੇ ਬੈਠਣ ਵਾਲੇ ਨਹੀਂ। ਉਹਨਾਂ ਨੇ ਲਿਖਿਆ ਕਿ ਪੱਪੂ ਨੇ ਆਪਣੇ ਨਾਮ ਤੇ ਮੋਹਰ ਲਾਈ। ਭਾਜਪਾ ਦੀ ਤਾਰੀਫ ਕਰਦੇ ਤੇ ਉਹ ਥੱਕਦੇ ਨਹੀਂ ਅੱਜ ਕੱਲ। ਕੀ ਕਿਹਾ ਬੀਬੀ ਜੀ, ਕੀ ਕਹਿ ਰਹੇ ਆ? ਹੁਣ ਦੇਖੋ, ਅੱਜ ਹੋਇਆ ਕੀ ਸੀਗਾ ਕਿ ਭੂਪੇਸ਼ ਸਿੰਘ ਬਘੇਲ ਨੇ ਸਾਫ਼ ਕਰ ਦਿੱਤਾ ਸੀਗਾ ਕਿ ਬੀਬੀ ਸਿੱਧੂ ਆਊਟ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਜਿਵੇਂ ਹੀ ਇਹ ਬਿਆਨ ਅੱਜ ਮੀਡੀਆ ਦੇ ਵਿੱਚ ਆਇਆ, ਇਸ ਗੱਲ ਦੀ ਪੁਸ਼ਟੀ ਹੋਈ, ਤਾਂ ਬੀਬੀ ਸਿੱਧੂ ਤੇ ਠੋਕ ਕੇ ਬੋਲੇ। ਉਹਨਾਂ ਨੇ ਕਿਹਾ ਕਿ ਪੱਪੂ ਨੇ ਆਖਰਕਾਰ ਆਪਣੇ ਨਾਮ ਤੇ ਖੁਦ ਹੀ ਮੋਹਰ ਲਾ ਦਿੱਤੀ। ਇੱਕ ਐਸਾ ਨੇਤਾ ਜੋ ਇਹ ਮੰਨਦਾ ਹੈ ਕਿ ਉਹੀ ਅਕੇਲਾ ਇਮਾਨਦਾਰ ਤੇ ਗਿਆਨੀ ਇਨਸਾਨ ਹੈ, ਜਦ ਕਿ ਉਹ ਜ਼ਮੀਨੀ ਹਕੀਕਤ ਤੋਂ ਪੂਰੀ ਤਰ੍ਹਾਂ ਅਣਜਾਣ ਆ। ਉਹਦੇ ਅੰਦਰੂਨੀ ਦਾਇਰੇ ਦੇ ਵਿੱਚ ਕੰਮ ਕਰਨ ਵਾਲੇ ਲੋਕ ਉਹਨੂੰ ਹਾਸ਼ੀਏ ਤੇ ਬਣਾਏ ਰੱਖਣ ਦੇ ਵਿੱਚ ਸਫਲ ਰਹਿੰਦੇ ਆ ਤੇ ਖੁਦ ਟਿਕਟ ਵੇਚ ਕੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਆ, ਉਹ ਵੀ ਉਸ ਤੇ ਕੋਈ ਫੈਸਲੇ ਲੈਣ ਤੋਂ ਬਹੁਤ ਪਹਿਲਾਂ। ਉਹ ਕਹਿੰਦੇ ਕਿ ਐਮਰਜੈਂਸੀ ਕੋਈ ਰਿਐਕਸ਼ਨ ਦੇਣਾ ਹੋਵੇ ਤੇ 6 ਮਹੀਨੇ ਤੋਂ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਤੇ ਉਦੋਂ ਤੱਕ ਨੁਕਸਾਨ ਹੋਣਾ ਤੈਅ ਹੋ ਜਾਂਦਾ ਹੈ। ਲੋਕਾਂ ਤੋਂ ਆਪਣੇ ਸਾਥ, ਮਤਲਬ ਕਿ ਲੋਕਾਂ ਦੇ ਨਾਲ ਆਪਣਾ ਸਾਥ ਜੁੜਨ ਦੇ ਕਹਿਣ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਤਥਾਕਥਿਤ ਸਮਰਥਕਾਂ ਤੋਂ ਇਹ ਪੁੱਛ ਲੈਣਾ ਚਾਹੀਦਾ ਕਿ ਉਹ ਇਮਾਨਦਾਰ ਰਹਿਣ ਲਈ ਤਿਆਰ ਹਨ ਕਿ ਨਹੀਂ, ਤੇ ਨਾਲ ਕਿ ਬਈ ਤੁਹਾਡੇ ਜਿਹੜੇ ਅਨੁਯਾਈ ਆ, ਤੁਹਾਡੇ ਪੈਰੋਕਾਰ ਆ ਜਿਹੜੇ, ਉਹ ਜੇਬਾਂ ਭਰਨ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਨੇ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਉਹ ਲਿਖੀ ਆ ਅੰਗਰੇਜ਼ੀ ਦੇ ਵਿੱਚ, ਜਿਸ ਨੂੰ ਆਪਾਂ ਪੰਜਾਬੀ ਚ ਉਲੱਥ ਕੇ ਦੱਸ ਦਿੱਤਾ। ਤੇ ਯਾਨੀ ਸਾਫ਼ ਹੈ ਕਿ ਬੀਬੀ ਸਿੱਧੂ ਨੂੰ ਹੁਣ ਕਾਂਗਰਸ ਸੰਗਠਨ ਦੇ ਵਿੱਚੋਂ ਬਾਹਰ ਕਰ ਦਿੱਤਾ ਤੇ ਉਹ ਆਪੇ ਤੋਂ ਬਾਹਰ ਨੇ। ਉਹਨਾਂ ਨੇ ਹੁਣ ਜਦੋਂ ਤੱਕ ਅਗਲਾ ਫੈਸਲਾ ਨਾ ਲਿਆ ਤਦ ਤੱਕ ਉਹ ਐਂ ਕਰਨਗੇ, ਭਾਜਪਾ ਦੀ ਤਾਰੀਫ ਚੱਲੂ। ਤੇ ਪਰ ਜੋ ਜੋ ਗੱਲਾਂ ਇਹਨਾਂ ਨੇ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਦੀ ਵਡਿਆਈ ਚ ਕਹੀਆਂ ਸੀ, ਤਾਂ ਹੁਣ ਸਾਰਾ ਕੁਝ ਉਲਟਿਆ। ਉਹੀ ਜਿਵੇਂ ਬਿੱਟੂ ਸਾਹਿਬ ਕਿਸੇ ਵੇਲੇ ਕਹਿੰਦੇ ਸਨ ਕਿ ਮੈਂ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਨਾ ਵੇਖਣਾ ਚਾਹੁੰਨਾ ਜੀ, ਤੇ ਬਾਈ ਹੁਣ ਉਹਨਾਂ ਨੂੰ ਸਿੱਖਾਂ ਦਾ ਕਾਤਲ ਲੱਗਦਾ, ਦੇਸ਼ ਦਾ ਦੁਸ਼ਮਣ ਲੱਗਦਾ। ਕਿ ਉਦੋਂ ਕੀ ਸੀ ਜਦੋਂ ਤੁਸੀਂ ਕਹਿੰਦੇ ਸੋ ਕਿ ਬਾਈ ਇਹ ਜਿਹੜੀ ਪੱਗ ਹੈ ਇਹ ਰਾਹੁਲ ਗਾਂਧੀ ਦੀ ਦਿੱਤੀ ਹੋਈ ਹੈ, ਹੁਣ ਤੁਸੀਂ ਕਹਿੰਦੇ ਹੋ ਕਿ ਯਾਰ ਗਦਾਰ ਕਹਿਣ ਤੇ ਸਿੱਖ ਦਾ ਅਪਮਾਨ ਹੋ ਗਿਆ। ਤਾਂ ਮਤਲਬ ਸਾਫ਼ ਹੈ, ਸਪਸ਼ਟ ਆ ਕਿ ਇਸ ਵੇਲੇ ਕਾਂਗਰਸ ਦੀ ਜਿਹੜੀ ਇਹ ਹਾਲਤ ਆ, ਇਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਵਾਪਰ ਰਹੀਆਂ, ਉਹ ਕਾਂਗਰਸ ਨੂੰ ਦੂਰਗਾਮੀ ਜਿਹੜੇ ਸਿੱਟੇ ਹੋਣੇ ਆ, ਉਹਨਾਂ ਦੇ ਵਿੱਚ ਨੁਕਸਾਨ ਜ਼ਰੂਰ ਪਹੁੰਚਾਏਗੀ ਜੀ।
ਉਧਰ ਆਪ ਦੀ ਮਹਿਲਾ ਆਗੂ ਤੇ ਕੇਸ ਦਰਜ ਹੋ ਗਿਆ ਜੀ ਕਹਿੰਦੇ।
ਦੇਖੋ, ਇਹ ਆਮ ਆਦਮੀ ਪਾਰਟੀ ਦੀ ਮਹਿਲਾ ਆਗੂ ਕਾਲ ਝਰਾਣੀ, ਬਿਲਕੁਲ badal ਪਿੰਡ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਕਾਲ ਝਰਾਣੀ ਪਿੰਡ। ਇਸ ਕਾਲ ਝਰਾਣੀ ਪਿੰਡ ਦੀ ਹੈਗੀ ਆ ਚਰਚਿਤ ਸਰਪੰਚਨੀ ਸਤਵੀਰ kaur. ਇੱਕ ਵੀਡੀਓ ਵੀ ਇਹਦੀ ਕਥਿਤ ਤੌਰ ਤੇ ਵਾਇਰਲ ਹੋਈ ਸੀ, ਆਪਾਂ ਉਧਰ ਜਾਣਾ ਨਹੀਂ ਹੈ। ਤੇ ਕੁਝ ਆਡੀਓਜ਼ ਜਿਹੜੀਆਂ ਸੀ ਉਹ ਵਾਇਰਲ ਹੋਈਆਂ ਸੀ। ਮਾਮਲਾ ਕੀ ਸੀ ਕਿ ਦੋਸ਼ ਲਾਇਆ ਸੀ ਇੱਕ ਗਰੀਬੜੇ ਜਿਹੇ ਮੁੰਡੇ ਨੇ ਕਿ ਭਾਈ ਮੈਂ ਆਊਟਸੋਰਸਿੰਗ ਦੇ ਜ਼ਰੀਏ ਵਨ ਵਿਕਾਸ ਨਿਗਮ ਜਿਹੜਾ ਹੁੰਦਾ ਹੈ ਕਿ ਉਹਦੇ ਵਿੱਚ ਬਤੌਰ ਡਰਾਈਵਰ ਜੌਬ ਹਾਸਲ ਕੀਤੀ ਇਹਨਾਂ ਦੇ ਥਰੂ, ਤੇ ਇਹ ਦੋਵੇਂ ਹੀ ਰਲ ਮਿਲ ਕੇ ਮੈਥੋਂ 8500 ਰੁਪਈਆ ਮਹੀਨੇ ਦਾ ਹਿੱਸਾ ਮੰਗਦੇ ਸੀ। ਤੁਸੀਂ ਹਿਸਾਬ ਲਾ ਲਓ ਕਿੰਨੀ ਤਨਖਾਹ ਹੋਏਗੀ, ਕਿਤੇ ਮਸੀਂ 15,000 16,000, ਹੋਰ ਕਿੰਨੀ ਕੁ ਤਨਖਾਹ ਹੁੰਦੀ ਆ। ਅੱਛਾ, ਉਦੋਂ ਬਹੁਤ ਰੌਲਾ ਪਿਆ, ਚਲੋ ਇਹਨੂੰ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਗਿਆ, ਨਹੀਂ ਤੇ ਇਹਦੀਆਂ ਫੋਟੋਆਂ ਫਾਟਵਾਂ ਤੇ ਭਗਵੰਤ ਮਾਨ ਤੱਕ ਨਾਲ ਸੀ। ਇਹ ਤੇ ਬਹੁਤ ਮਤਲਬ ਕਿ ਬੀਬੀ ਜਿਹੜੀ ਸੀ ਐਕਟਿਵ ਸੀਗੀ, ਤੇ ਉਸ ਤੋਂ ਬਾਅਦ ਇਹ ਫਿਰ ਥੋੜਾ ਪਿਛਾਂ ਤੇ ਜ਼ਰੂਰ ਹੋ ਗਈ, ਪਰ ਉਹ ਕੇਸ ਦੀ ਜਾਂਚ ਪੜਤਾਲ ਜਿਹੜੀ ਸੀਗੀ ਉਹ ਚੱਲਦੀ ਰਹੀ। ਤੇ ਅੱਛਾ, ਇਹ ਮੁੰਡਾ ਜਿਹੜਾ ਸੀਗਾ ਇਹ ਭੁੱਖਿਆਂ ਵਾਲੀ ਪਿੰਡ ਆ, ਉਹਦਾ ਲਾਗੇ ਪਿੰਡ ਹੈ ਭਗਵਾਨਪੁਰਾ, ਉੱਥੇ ਦਾ ਰਹਿਣ ਵਾਲਾ ਸੀਗਾ। ਜਤਿੰਦਰ ਸਿੰਘ ਇਹਦਾ ਨਾਮ ਸੀ। ਇਹ ਕਹਿੰਦਾ ਕਿ ਸਤਵੀਰ kaur ਨੇ 24 ਜੁਲਾਈ 2023 ਨੂੰ ਪੰਜਾਬ ਐਕਸ ਸਰਵਿਸਮੈਨ ਕਾਰਪੋਰੇਸ਼ਨ ਦੇ ਮਾਧਿਅਮ ਰਾਹੀਂ Punjab State Forest Development Corporation ਦੇ ਵਿੱਚ ਆਊਟਸੋਰਸਿੰਗ ਸਕੀਮ ਦੇ ਤਹਿਤ ਡਰਾਈਵਰ ਦੇ ਤੌਰ ਤੇ ਭਰਤੀ ਕਰਾਇਆ ਸੀਗਾ। ਤੇ ਜਦੋਂ ਇਹਨੇ 10,000 ਰੁਪਏ ਦੀ ਰਿਸ਼ਵਤ ਮੰਗਣੀ ਸ਼ੁਰੂ ਕਰ ਦਿੱਤੀ ਹਰ ਮਹੀਨੇ, ਜੋ ਬਾਅਦ ਦੇ ਵਿੱਚ 8500 ਰੁਪਏ ਪ੍ਰਤੀ ਮਹੀਨਾ ਤੈਅ ਹੋਈ। ਜਦੋਂ ਉਹਨੇ ਇਹ ਦੇਣ ਤੋਂ ਇਨਕਾਰ ਕਰ ਦਿੱਤੇ ਤਾਂ ਉਸ ਨੂੰ ਨੌਕਰੀ ਤੋਂ ਕਢਵਾ ਦਿੱਤਾ ਗਿਆ। ਤੇ ਇਸ ਦੌਰਾਨ ਜਤਿੰਦਰ ਸਿੰਘ ਨੇ ਸੈਲਰੀ ਤੋਂ ਰਿਸ਼ਵਤ ਮੰਗਣ ਨਾਲ ਸੰਬੰਧਿਤ ਆਡੀਓ ਵੀਡੀਓਜ਼ ਜਿਹੜੇ ਸੀ ਸਬੂਤ ਦੇ ਤੌਰ ਤੇ ਇਕੱਠੇ ਕਰ ਲਏ, ਜਿਨ੍ਹਾਂ ਦੇ ਆਧਾਰ ਤੇ ਕੇਸ ਦਰਜ ਕੀਤਾ ਹੈ। ਦੇਖੋ, ਇੰਸਪੈਕਟਰ ਰਾਜਨਦੀਪ kaur ਨੇ ਵੀ ਇਹੋ ਦੱਸਿਆ ਕਿ ਪੰਜਾਬ ਵਨ ਵਿਭਾਗ ਦੇ ਚੇਅਰਮੈਨ ਰਕੇਸ਼ ਪੁਰੀ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾ ਰਹੀ ਆ, ਜੇ ਉਹਦਾ ਮਾਮਲਾ ਸਾਹਮਣੇ ਆਇਆ ਤਾਂ ਫਿਰ ਕਾਰਵਾਈ ਹੋਏਗੀ। ਇਸ FIR ਦੇ ਵਿੱਚ ਸਾਫ਼ ਦਰਜ ਹੈ, ਔਰ ਮੈਂ ਆਡੀਓ ਵੀ ਸੁਣੀ ਹੈ, ਉਹਦੇ ਵਿੱਚ ਵੀ ਸਾਫ਼ ਹੈ ਕਿ ਚੇਅਰਮੈਨ ਦਾ ਜ਼ਿਕਰ ਆਉਂਦਾ ਹੈ। ਇਹ ਸਤਵੀਰ kaur ਜ਼ਿਕਰ ਕਰਦੀ ਹੈ ਕਿ ਬਾਈ ਉਹਦੇ ਦਫ਼ਤਰ ਦੇ ਵਿੱਚ ਐਂ ਕਰਾਂਗੇ, ਉਹ ਕਰਾਂਗੇ, ਵਾਹ ਕਰਾਂਗੇ।
ਜੀ ਜੀ
ਤਾਂ ਗੱਲ ਇਹ ਆ ਕਿ ਤੁਸੀਂ ਉਸ ਚੇਅਰਮੈਨ ਨੂੰ ਕਿਉਂ ਨਾਮਜ਼ਦ ਨਹੀਂ ਕੀਤਾ ਜਦੋਂ ਉਹਦਾ FIR ਦੇ ਵਿੱਚ ਜ਼ਿਕਰ ਹੈ? ਖੁਦ ਇਹ ਤੁਸੀਂ ਕਹਿ ਰਹੇ ਹੋ ਜੇ ਇਹਦੀ ਜਾਂਚ ਪੜਤਾਲ ਮੁਕੰਮਲ ਹੋ ਸਕਦੀ ਹੈ 6 ਮਹੀਨੇ 7 ਮਹੀਨਿਆਂ 'ਚ, ਤੇ ਉਹਦਾ ਜਾਂਚ ਪੜਤਾਲ ਦਾ ਦਾਇਰਾ ਕੀ ਕਿਤੇ ਕੈਨੇਡਾ ਤੱਕ ਚੱਲਿਆ ਸੀ?
ਗੱਲ ਇਹ ਹੈ ਕਿ ਇੱਕ ਮੰਤਰੀ ਜਿਹੜਾ ਹੈ ਉਹ ਇਸ ਏਰੀਏ ਦਾ, ਸ਼ਾਇਦ ਮੈਨੂੰ ਪੱਕਾ ਤੇ ਨਹੀਂ ਹੈ, ਪਰ ਜਿੰਨੀ ਕੁ ਸੁੰਦਕ ਮਿਲੀ ਹੈ ਉਹ ਬਚਾਉਣ ਦਾ ਯਤਨ ਕਰ ਰਿਹਾ ਹੈ। ਇਹ ਜ਼ੀਰੋ ਟੋਲਰੈਂਸ ਵਾਲਿਆਂ ਨੂੰ ਵੇਖਣਾ ਚਾਹੀਦਾ ਕਿ ਜ਼ੀਰੋ ਹੋ ਜਾਓਗੇ ਤੁਸੀਂ ਜੇ ਇਹਨਾਂ ਨੂੰ ਇਸੇ ਤਰ੍ਹਾਂ ਬਚਾਓਗੇ ਤਾਂ। ਤੁਸੀਂ ਸੋਚ ਕੇ ਦੇਖੋ ਕਿ ਐਡੇ ਗਿਰ ਗਏ ਨੇ ਇਹ, ਏਡੇ ਜ਼ਿਆਦਾ ਬੇਜ਼ਮੀਰੇ ਬੇਗੁਰੇ ਹੋ ਗਏ ਨੇ ਕਿ ਇੱਕ ਗਰੀਬ ਵਿਅਕਤੀ ਜਿਹੜਾ ਮਸੀਂ 15-16 ਹਜ਼ਾਰ ਤਨਖਾਹ ਲੈਂਦਾ ਹੋਊਗਾ ਆਊਟਸੋਰਸਿੰਗ ਦੇ ਜ਼ਰੀਏ, ਉਹਦੇ ਤੋਂ ਵੀ 85-8500 ਰੁਪਈਆ ਮਹੀਨੇ ਦਾ ਮੰਗ ਰਹੇ ਨੇ।
ਜੀ, ਬੁਰੇ ਹਾਲ ਨੇ। ਅੱਗੇ ਵਧੀਏ ਤਾਂ ਡੇਰਾ ਮੁਖੀ ਦੀ ਸੁਣਵਾਈ 'ਚ ਅਹਿਮ ਕੜੀ ਕਹਿੰਦੇ ਸਾਹਮਣੇ ਆਈ।
ਦੇਖੋ, ਇਹ ਛਤਰਪਤੀ ਦਾ ਮਾਮਲਾ ਹੈ ਤੇ ਡੇਰਾ ਮੁਖੀ ਦੀਆਂ ਸੁਣਵਾਈਆਂ ਦੀਆਂ ਕਹਾਣੀਆਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤੀਆਂ ਸੀ ਕਿ ਅਖੀਰ ਹੋਣਾ ਕੀ ਆ। ਕਿ ਵੇਖ ਲਓ, 18 ਚ ਇਹਨੂੰ ਸਜ਼ਾ ਹੋਈ ਆ, 7-8 ਸਾਲ ਦੇ ਵਿੱਚ ਇਹ ਦੂਸਰੀ ਸੁਣਵਾਈ ਉਹਦੀ ਲੱਗ ਗਈ ਆ। ਤੇ ਜੇ ਇਹਦੇ ਵਿੱਚੋਂ ਵੀ ਨਿਕਲ ਗਿਆ, ਅੱਗੇ ਰਣਜੀਤ ਸਿੰਘ ਮਾਮਲੇ 'ਚ ਬਰੀ ਹੋ ਗਿਆ ਸੀ, ਫਿਰ ਉਹ ਸੁਪਰੀਮ ਕੋਰਟ ਚਲੇ ਗਏ। ਤੇ ਇਦਾਂ ਹੀ ਛਤਰਪਤੀ ਵਾਲਾ ਮਾਮਲਾ ਹੈ ਤੇ ਇਹ ਮਾਮਲਾ ਵੀ ਬਿਲਕੁਲ ਕੰਢੇ ਤੇ ਆ ਗਿਆ। ਡਿਫੈਂਸ ਹੀ ਬਹੁਤ ਤਗੜਾ ਦੇ ਰਹੇ ਨੇ ਤੇ ਇਹ ਕਹਿ ਰਹੇ ਆ ਕਿ ਭਾਈ ਜਿਹੜੀ ਗੋਲੀ ਡੈੱਡ ਬਾਡੀ ਚੋਂ ਨਿਕਲੀ ਏਮਸ ਦੇ ਪੋਸਟਮਾਰਟਮ ਦੇ ਵਿੱਚ, 2002 ਦੀ ਗੱਲ ਆ, ਸੀਲ ਲਾ ਕੇ ਕੰਟੇਨਰ ਦੇ ਵਿੱਚ ਰੱਖ ਦਿੱਤੀ ਗਈ। ਇਹ ਪੈਕਟ ਜਿਹੜਾ ਸੀ 16 ਅਪ੍ਰੈਲ 11 ਨੂੰ ਟ੍ਰਾਇਲ ਕੋਰਟ ਦੇ ਵਿੱਚ ਬੈਲਿਸਟਿਕ ਮਾਹਰ ਦੇ ਬਿਆਨ ਦੇ ਸਮੇਂ ਉਸੇ ਸੀਲ ਦੇ ਵਿੱਚ ਪੇਸ਼ ਕੀਤਾ ਗਿਆ। ਕੋਰਟ ਦੀ ਇਜਾਜ਼ਤ ਤੋਂ ਬਾਅਦ ਹੀ ਕੰਟੇਨਰ ਖੋਲ੍ਹਿਆ ਗਿਆ ਜਿਹਦੇ ਵਿੱਚ ਗੋਲੀ ਮੌਜੂਦ ਸੀ। ਜੇਕਰ ਗੋਲੀ ਅਦਾਲਤ ਦੇ ਪੇਸ਼ ਹੋਣ ਤੱਕ ਸੀਲ ਬੰਦ ਸੀ ਤਾਂ ਫਿਰ ਸਰਕਾਰੀ ਪੱਖ ਸਪਸ਼ਟ ਕਰੇ ਕਿ ਉਸ ਤੋਂ ਪਹਿਲਾਂ ਉਸ ਦੀ ਬੈਲਿਸਟਿਕ ਜਾਂਚ ਕਿਸ ਤਰ੍ਹਾਂ ਹੋ ਗਈ। ਇਹ ਦਾਅਵਾ ਜਿਹੜਾ ਉਹ ਕਹਿੰਦੇ ਆ ਕਿ ਆਪਣੇ ਆਪ ਦੇ ਵਿੱਚ ਟ੍ਰਾਇਲ ਨੂੰ ਕਮਜ਼ੋਰ ਕਰਦਾ ਹੈ। ਬੜੀ ਵੱਡੀ ਗੱਲ ਹੈ। ਇਹ ਕੀ ਕਹਿ ਰਹੇ ਆ ਕਿ ਜਿਸ ਗੋਲੀ ਦੇ ਨਾਲ ਛਤਰਪਤੀ ਦੀ ਮੌਤ ਹੋਈ ਆ, ਉਹ ਗੋਲੀ ਕਿਸ ਵੈਪਨ ਚੋਂ ਨਿਕਲੀ ਆ, ਜਾਂ ਜੋ ਵੀ ਜਾਂਚ ਪੜਤਾਲ ਹੋਣੀ ਸੀ ਉਹ ਜਾਂਚ ਪੜਤਾਲ ਤੇ ਹੋਈ ਹੋਈ ਨਹੀਂ, ਤੇ ਫਿਰ ਮਾਮਲਾ ਕੀ ਬਣਦਾ ਹੈ? ਦੇਖੋ, ਪੁਆਇੰਟ ਬਹੁਤ ਤਕੜਾ ਹੈ। ਹੁਣ ਇਹ ਵੇਖਣਾ ਹੋਏਗਾ ਸਰਕਾਰ ਦਾ ਵਕੀਲ ਜਿਹੜਾ ਹੈ ਉਹ ਕੀ ਕਰਦਾ ਹੈ, ਪਰ ਮੈਨੂੰ ਉਮੀਦ ਘੱਟ ਆ। ਆਪਦੇ ਤਜਰਬੇ ਚੋਂ ਕਹਿਣਾ, ਆਪਦੀਆਂ ਜਾਣਕਾਰੀਆਂ ਚੋਂ ਕਹਿਣਾ ਕਿ ਸਭ ਕੁਝ ਹੋਤਾ ਹੈ ਇਸ ਮੁਲਕ ਮੇਂ, ਸਭ ਕੁਝ ਹੋਤਾ ਹੈ। ਕਦੇ ਸਮਾਂ ਮਿਲਿਆ ਕਿਤਾਬ ਵੀ ਲਿਖਾਂਗੇ, ਉਹਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਦਾ ਵਰਣਨ ਵੀ ਕਰਾਂਗੇ। ਤੋ ਇਸ ਮੁਲਕ ਦੇ ਵਿੱਚ ਐਵਰੀਥਿੰਗ ਸੰਭਵ ਹੈ। ਤੋ ਇਸ ਕਰਕੇ ਅੱਗੇ ਵੀ ਜਦੋਂ ਇਹ ਮਾਮਲਾ ਸੁਣਵਾਈ ਤੇ ਆਇਆ ਸੀ, ਮੈਨੂੰ ਪਤਾ ਲੱਗਿਆ ਤੇ ਮੈਂ ਦੱਸ ਦਿੱਤਾ ਸੀਗਾ ਲੋਕਾਂ ਨੂੰ ਉਸ ਵੇਲੇ ਵੀ ਮੰਚਾਂ ਦੇ ਮਾਰਫਤ ਕਿ ਵੱਡਾ ਫੈਸਲਾ ਆ ਸਕਦਾ ਹੈ ਤੇ ਫੈਸਲਾ ਇਹਦੇ ਹੱਕ 'ਚ ਵੀ ਆ ਸਕਦਾ। ਉਹੀਓ ਹੋਇਆ, ਉਹੀਓ ਹੋਇਆ। ਤੇ ਇੱਥੇ ਸਿਸਟਮ ਇਦਾਂ ਦੇ ਆ ਕਿ ਪੰਚਾਇਤੀ ਇਲੈਕਸ਼ਨ ਬਚਾਉਣ ਵਾਲੇ ਜੱਜ ਨੂੰ ਬਾਅਦ ਦੇ ਵਿੱਚ ਕਮਿਸ਼ਨ ਦਾ ਚੇਅਰਮੈਨ ਬਣਾ ਦਿੱਤਾ ਗਿਆ, ਜਿਹੜਾ ਕੁਝ ਦਿਨ ਬਾਅਦ ਰਿਟਾਇਰ ਹੋ ਗਿਆ ਸੀ। ਸੋ ਸਭ ਕੁਝ ਹੋਤਾ ਹੈ, ਤੋ ਇਸ ਮਾਮਲੇ 'ਚ ਕੀ ਹੋਤਾ ਹੈ ਦੇਖਦੇ ਹਾਂ, ਇੰਤਜ਼ਾਰ ਕਰਦੇ ਹਾਂ ਜੀ।
ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।